ਇਹ ਗੁਰੂ ਨਗਰੀ ਦੀ ਬਖਸ਼ਿਸ਼ ਹੈ ਇਹ ਲੋਕਾਂ ਦੀ ਬਖਸ਼ਿਸ਼ ਹੈ ਜਿਸ ਕੰਮ ਲਈ ਚੁਣਿਆ ਸੀ ਜਿੱਥੇ ਉਥੇ ਡਿਊਟੀ ਨਿਭਾਈ ਹੈ ਉਥੇ ਪਰਖਿਆ ਦੀ ਔਰ ਇਸ ਧਰਤੀ ਦੀ ਤਾਕਤ ਦੇ ਨਾਲ ਉਸ ਸਮੇਂ ਵੀ ਅਸੀਂ ਇਹ ਗੱਡਾ ਕੇ ਗੜ ਗਏ ਜਦੋਂ ਲੋੜ ਪਈ ਹੈ ਔਰ ਮੈਂ ਇੱਕ ਆਮ ਇਨਸਾਨ ਹੈ ਕੋਸ਼ਿਸ਼ ਹੈ ਬੰਦਾ ਇਹ ਗੁਰੂ ਨੇ ਮਦਦੱਖੀ ਹੈ ਇੱਥੋਂ ਦੇ ਇੱਕ ਇੱਕ ਜਰਾ ਦੇ ਬਸ ਨੀਗ ਨੇ ਮਦਬਖੀਆ ਪੰਜਾਬ ਨੇ ਪੰਜਾਬੀਤ ਨੇ ਇਸ ਗੁਰੂਆਂ ਦੀ ਸਿੱਖਿਆਵਾਂ ਨੇ ਸਾਡੇ ਪੁਰਖਿਆਂ ਨੇ ਜਿਹੜੀਆਂ ਕੁਰਬਾਨੀਆਂ ਦਿੱਤੀਆਂ ਉਹ ਅਸੀਂ ਜਦੋਂ ਇਤਿਹਾਸ ਪੜ੍ਹਦੇ ਆ ਉਹ ਹਿਸਾਬ ਵਿੱਚ ਚੱਕ ਕੇ ਲੈ ਗਿਆਂ ਉੱਥੇ ਚਲੋ ਪ੍ਰਮਾਤਮਾ ਦਾ ਬਖਸ਼ਿਸ਼ ਹੈ ਇਹ ਚਲੋ ਕੋਈ ਮਾੜੀ ਘਟਨਾ ਨਹੀਂ ਵਾਪਰੀ ਪਰ ਉਹ ਮੰਦਰ ਇੱਕ ਅਤਵਾਦ ਦਾ ਹਮਲਾ ਹੀ ਸੀ ਪਰ ਚਲੋ ਖੈਰ ਪ੍ਰਮਾਤਮਾ ਸਭਨਾ ਦਾ ਭਲਾ ਕਰੇ ਮੈਂ ਸਮਝਦਾ ਆ ਇਹ ਸਾਨੂੰ ਮਾਣਿਆ ਕਿ ਮੈਂ ਇਸ ਧਰਤੀ ਦੇ ਪੈਦਾ ਹੋਇਆ ਔਰ ਮਾਣਿਆ ਕਿ ਇਹਨਾਂ ਇਹਨਾਂ ਲੋਕਾਂ ਦੀ ਪਿਆਰ ਚਦਕਾਏ ਹਿੰਮਤ ਹੋਇਆ ਕਿ ਅਸੀਂ ਉਹਦੇ ਨਾਲ ਉਸ ਸਮੇਂ ਦੇ ਨਾਲ ਅਸੀਂ ਜੁਝਰਦੇ ਬਣੇ ਆ ਔਰ ਇਹ ਇਹ ਪੁਰਾਣਾ ਇਤਿਹਾਸ ਹੈ ਅੱਜ ਦਾ ਇੱਕ ਦਿਨ ਦਾ ਇਤਿਹਾਸ ਨਹੀਂ ਪੁਰਾਣਾ ਇਤਿਹਾਸ ਹੈ ਸਾਡਾ ਅਸੀਂ ਹਮੇਸ਼ਾ ਡੱਟ ਕੇ ਖੜੇ ਆ ਦੇਸ਼ ਦੀ ਕੌਮਲੀ ਹਮੇਸ਼ਾ ਸਾਡਾ ਕਤਰਾ-ਕਤਰਾ ਜਿਹੜਾ ਆ ਉਹ ਹਮੇਸ਼ਾ ਹੀ ਦੇਣ ਵਾਸਤੇ ਅਸੀਂ ਡੱਟ ਕੇ ਖੜੇ ਆ ਔਰ ਹਮੇਸ਼ਾ ਹੀ ਇਸ ਦੇਸ਼ ਦੇ ਰਿਣੀ ਆ ਇਸ ਧਰਤੀ ਦੇ ਰਹਿਣੀ ਆ ਪੰਜਾਬ ਦੇ ਰਹਿਣੀ ਆ ਔਰ ਮੈਂ ਅੰਮ੍ਰਿਤਸਰ ਦਾ ਰਹਿਣੀ ਆ ਕਿ ਜਿਨ੍ਹਾਂ ਨੇ ਮੇਰੇ ਤੇ ਮੇਸ਼ਾ ਯਕੀਨ ਕੀਤਾ ਤੇ ਮੈਂ ਸਭਨਾਂ ਦਾ ਤਨਮਾਦ ਕਰਦਾ ਹਾਂ ਕੋਟਨ ਕੋਟਨ ਕਿਉਂਕਿ ਪਿਛਲੇ ਤਿੰਨ ਚਾਰ ਦਿਨਾਂ ਤੋਂ ਅਸੀਂ ਜਿਹੜਾ ਵੇਖਿਆ ਪਿਆ ਮੈਂ ਮੈਂ ਦੇਰ ਨਹੀਂ ਦੇ ਸਕਦਾ ਔਰ ਇਹ ਇਹ ਤੁਹਾਡਾ ਸਭਨਾਂ ਦਾ ਮਾਣ ਆ ਇਹ ਅੰਮ੍ਰਿਤਸਰ ਵਾਸੀਓ ਤੁਹਾਡਾ ਲੱਖ ਲੱਖ ਸ਼ੁਕਰੀਆ ਲੱਖ ਲੱਖ ਤਨਮਾਦ ਮੈਂ ਮਹਿਸੂਸ ਕਰਦਾ ਹਾਂ ਕਿ ਅੰਮ੍ਰਿਤਸਰ ਦੇ ਵਾਸਤੇ ਬੜਾ ਫਖਰ ਤੇ ਮਾਨ ਦੀ ਗੱਲ ਹੈ ਕਿ ਅੰਮ੍ਰਿਤਸਰ ਦੀ ਇਹ ਵਾਸਤੇ ਜਿੰਨੀ ਉਹਨਾਂ ਨੇ ਦਲੇਰੀ ਪਾਰਲੀਮੈਂਟ ਦੇ ਅੰਦਰ ਦਿਖਾਈ ਆਪਣੇ ਸਾਥੀਆਂ ਨੂੰ ਬਚਾਉਣ ਵਾਸਤੇ ਦੇਸ਼ ਦੇ ਲੋਗਾਂ ਦੇ ਵਾਸਤੇ ਇਹ ਲੋਕ ਦੇਸ਼ ਦੇ ਕਹਿੰਦੇ ਆ ਕਿ ਪੰਜਾਬੀ ਸੱਚਮੁੱਚ ਦਲੇਰ ਹੁੰਦੇ ਆ ਗੁਰਜੀਤ ਸਿੰਘ ਓਜਲਾ ਨੂੰ ਉਸ ਵਕਤ ਤੇ ਪਤਾ ਨਹੀਂ ਸੀ ਕਿ ਉਹ ਪਟਾਕਾ ਹੈ ਜਾਂ ਕੋਈ ਬੰਬ ਹੈ ਲੇਕਿਨ ਉਸ ਜਿੱਥੇ ਉਹਨੇ ਉਸ ਬੰਬ ਨੂਮਾ ਚੀਜ਼ ਨੂੰ ਕਿਉਂ ਕੀਤਾ ਉੱਥੇ ਜਿਹੜਾ ਹਮਲਾਕਾਰੀ ਸੀ ਉਹਨੂੰ ਵੀ ਪਕੜਿਆ ਪਕੜ ਕੇ ਪੁਲਿਸ ਦੇ ਹਵਾਲੇ ਕੀਤਾ ਔਰ ਅੱਜ ਉਹਨਾਂ ਦੀ ਪਾਰਲੀਮੈਂਟ ਦੇ ਅੰਦਰ ਵੀ ਕੋ ਖੁੱਲੇ-ਭੱਲੇ ਹੋ ਰਹੀ ਹੈ ਦੇਸ਼ ਦੇ ਵਿੱਚ ਵੀ ਉਹਦੀ ਚਰਚਾ ਹੋ ਰਹੀ ਹੈ ਮੈਂ ਸਮਝਦਾ ਕਿ ਅੰਮ੍ਰਿਤਸਰ ਦੇ ਵਾਸਤੇ ਬੜਾ ਸਨਮਾਨ ਦੀ ਗੱਲ ਹੈ ਇਸੇ ਲਈ ਅੱਜ ਅੰਮ੍ਰਿਤਸਰ ਪੂਰਾ ਉਹਨਾਂ ਦੇ ਸਨਮਾਨ ਵਿੱਚ ਇਕੱਠਾ ਹੋਇਆ ਔਰ ਉਹਨਾਂ ਦਾ ਸਵਾਗਤ ਪਾਤਾ ਹੈ ਸਾਰਿਆਂ ਅੱਜ ਔਜਲਾ ਸਾਹਿਬ ਨੇ ਜਿਹੜਾ ਪਾਰਲੀਮੈਂਟ ਦੇ ਵਿੱਚ ਉਹਨਾਂ ਨੂੰ ਫੜਿਆ ਔਰ ਜਿਹੜਾ ਬੰਮ ਫੜਿਆ ਮੈਂ ਦਿਨੀਸ਼ ਬਸੀ ਸਾਫ ਦਾ ਪਿਓ ਚੇਅਰਮੈਨ ਅੰਮ੍ਰਿਤਸਰ ਅੰਪਰੂਵਮੈਂਟ ਰਸ ਅੱਜ ਅੰਬਰਸਰ ਦਾ ਇੱਕ ਬਹੁਤ ਨਾਮ ਉਹਨਾਂ ਨੇ ਰੋਸ਼ਨ ਕੀਤਾ ਔਰ ਮੈਂ ਸਮਝਦਾ ਕਿ ਪੰਜਾਬ ਦੀ ਧਰਤੀ ਦੇ ਇਹੋ ਜਿਹੇ ਯੋਧਾ ਪੈਦੇ ਹੁੰਦੇ ਨੇ ਔਰ ਓਜਲਾ ਸਾਹਿਬ ਨੇ ਸਾਡੇ ਅੰਬਰਸਰੀਆਂ ਦਾ ਅੱਜ ਐਮਪੀ ਹੋਣ ਦੇ ਨਾਤੇ ਹੀ ਅੰਬਰਸਰੀਆਂ ਦਾ ਨਾਮ ਜਿਹੜਾ ਬਹੁਤ ਰੋਸ਼ਨ ਕੀਤਾ ਤਾਂ ਮੈਂ ਸਮਝਦਾ ਕਿ ਅਸੀਂ ਸਾਰੇ ਅੰਬਰਸਰ ਵਾਸੀਆਂ ਉਹਨਾਂ ਦਾ ਧੰਨਵਾਦ ਵੀ ਕਰਦੇ ਆਂ ਔਰ ਅੰਮ੍ਰਿਤਸਰ ਦੇ ਲੋਕ ਅੱਜ ਇੰਨੇ ਖੁਸ਼ ਨੇ ਦੇਖੋ ਸਾਰੇ ਕਾਂਗਰਸ ਵਾਲੇ ਦੂਜੀਆਂ ਪਾਰਟੀਆਂ ਵਾਲੇ ਵੀ ਕਿ ਅਸੀਂ ਅੱਜ ਇਕੱਠੇ ਹੋ ਗਏ ਇੱਥੇ ਉਹਨਾਂ ਦਾ ਸਵਾਗਤ ਕਰਨ ਵਾਸਤੇ ਆਏ ਆ ਅਸੀਂ ਸਾਰੇ ਲੱਟ ਕੇ ਉਹਨਾਂ ਦਾ ਸਵਾਗਤ ਕਰਦੇ ਆਂ ਔਰ ਓਜਲਾ ਸਾਹਿਬ ਪਰਮਾਤਮਾ ਆਉਣ ਵਾਲੀਆਂ ਚੋਣਾਂ ਦੇ ਵਿੱਚ ਫੇਰ ਦੁਬਾਰਾ ਸਾਡੇ ਅੰਮ੍ਰਿਤਸਰ ਦੀ ਰਹਿਨਮਾਈ ਕਰਨ ਅਸੀਂ ਪਰਮਾਤਮਾ ਕੋਲੋਂ ਅਰਦਾਸ ਕਰਦੇ ਆਂ